ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਟੀਆਂ ਪੂਰੀ ਤਰ੍ਹਾਂ ਸਰਗਰਮ ਹੋਈਆਂ ਪਈਆਂ, ਉਸ ਦੇ ਨਾਲ ਹੀ ਲੋਕ ਵੀ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਨੇ ਕਿ ਉਹਨਾਂ ਦੇ ਹਲਕੇ ਦਾ ਉਮੀਦਵਾਰ ਕਿਹੜੀ ਪਾਰਟੀ ਦਾ ਕੌਣ ਹੋਏਗਾ। ਗੱਲ ਜੇਕਰ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਕੀਤੀ ਜਾਵੇ ਤਾਂ ਇੱਥੋਂ ਹਾਲੇ ਤੱਕ ਕਿਸੇ ਵੀ ਪਾਰਟੀ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ, ਪਰ ਲੋਕਾਂ ਵਿੱਚ ਜੋ ਆਸ ਕਸਾਈਆਂ ਔਰ ਜਿਹਨਾਂ ਲੋਕਾਂ ਦੇ ਨਾਵਾਂ ਤੇ ਚਰਚਾ ਵਾ, ਲੋਕ ਹਰ ਪਾਰਟੀ ਦੇ ਸਮਰਥਕ ਜਿਹੜੇ ਆਪਣੇ ਆਪਣੇ ਹਿਸਾਬ ਨਾਲ ਔਰ ਆਪਣੇ ਆਪਣੇ ਕਿਆਫਿਆਂ ਦੇ ਨਾਲ ਨਾਮ ਲੈ ਰਹੇ ਨੇ। ਲੇਕਿਨ ਸਾਡਾ ਅੱਜ ਦਾ ਵਿਸ਼ਾ ਕੈਂਡੀਡੇਟਾਂ ਨਾਲੋਂ ਵੱਧ ਇਹ ਹੈ ਕਿ ਜੋ ਆਉਣ ਵਾਲਾ ਇਲੈਕਸ਼ਨ ਆ, ਉਹ ਕਿਹੜੇ ਮੁੱਦਿਆਂ ਤੇ ਆਧਾਰਿਤ ਹੋਵੇਗਾ ਜਾਂ ਹੋਣਾ ਚਾਹੀਦਾ ਹੈ, ਕਿਉਂਕਿ ਵੋਟਾਂ ਪਾਉਣ ਵੇਲੇ ਕਈ ਤਰ੍ਹਾਂ ਦੇ ਮਸਲੇ ਡਿਊਰਿੰਗ ਇਲੈਕਸ਼ਨ, ਇਲੈਕਸ਼ਨ ਦੇ ਦਰਮਿਆਨ ਲੋਕਾਂ 'ਚ ਹਾਵੀ ਹੋ ਜਾਂਦੇ ਆ, ਜਿਹੜੇ ਕਿ ਅਸਲ ਮੁੱਦੇ ਹੈਗੇ ਇਲਾਕੇ ਦੇ, ਉਹ ਕਈ ਵਾਰ ਦਰਕਨਾਰ ਹੋ ਜਾਂਦੇ ਨੇ। ਅੱਜ ਉਹਨਾਂ ਹੀ ਵਿਸ਼ਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਦਲਵਿੰਦਰ ਸਿੰਘ ਮਨੋਚਾ ਜੀ। ਮਨੋਚਾ ਜੀ, ਸਵਾਗਤ ਹੈ ਮਨੋਚਾ ਜੀ ਮਤਲਬ ਤੁਹਾਡਾ।
ਧੰਨਵਾਦ ਜੀ।
ਤੋ ਗੱਲ ਕਰਦੇ ਹਾਂ ਜੀ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਲੇਕਿਨ ਅੱਜ ਦਾ ਵਿਸ਼ਾ ਸਿਰਫ ਵਿਧਾਨ ਸਭਾ ਹਲਕਾ ਗੜਸ਼ੰਕਰ, ਜਿਹੜਾ ਕਿ ਇਹਨਾਂ ਦੇ ਵਿੱਚ ਆਉਣ ਵਾਲੇ ਨੌਂ ਹਲਕਿਆਂ ਵਿੱਚੋਂ ਇੱਕ ਹਲਕਾ ਵਾ, ਜਿਹੜਾ ਗੜਸ਼ੰਕਰ ਵਿਧਾਨ ਸਭਾ ਹਲਕਾ, ਇਹਦੇ ਵਿੱਚ ਕਿਹੜੇ ਮਸਲੇ ਹੈਗੇ ਆ ਪੂਰੇ ਇਲਾਕੇ ਦੀ ਇੱਕ ਪੰਛੀ ਝਾਤ ਮਾਰੀਏ ਕਿ ਜਿਨ੍ਹਾਂ ਤੇ ਅੱਜ ਤੱਕ ਵਿਚਾਰ ਨਹੀਂ ਕੀਤਾ ਗਿਆ?
ਵਿਚਾਰ ਵੀ ਹੋਇਆ ਜੀ ਇਹਨਾਂ ਦੇ ਮਸਲਿਆਂ ਦੇ ਉੱਤੇ। ਜਿਹੜੇ ਵਿਧਾਨ ਸਭਾ ਹਲਕਾ ਦੀ ਗੜ੍ਹਸ਼ੰਕਰ ਦੀ ਗੱਲ ਕਰੀਏ ਤਾਂ ਵਿਚਾਰ ਤਾਂ ਚਲੋ ਸਾਰੇ ਕਰਦੇ, ਪਰ ਉਹਦਾ ਹੱਲ ਨਹੀਂ ਹੋ ਸਕਿਆ। ਜਿਵੇਂ ਜੇ ਗੜ੍ਹਸ਼ੰਕਰ ਵਿਧਾਨ ਸਭਾ ਹਲਕੇ ਦੇ ਵਿੱਚ ਮਾਈਨਿੰਗ, ਨਸ਼ਾ, ਚਲੋ ਇਹ ਤਾਂ ਨਸ਼ਾ ਤਾਂ ਪੰਜਾਬ ਦੀ ਸਮੱਸਿਆ ਆ, ਪਰ ਗੜ੍ਹਸ਼ੰਕਰ ਹਲਕੇ 'ਚ ਦੇ ਬਹੁਤ ਸਾਰੇ ਪਿੰਡਾਂ ਦੀ ਇਹ ਵੱਡੀ ਸਮੱਸਿਆ ਬਣ ਚੁੱਕੀ ਹੈ। ਲੋਕ ਬਕਾਇਦਾ ਸਾਨੂੰ ਕਹਿੰਦੇ ਆ ਕਿ ਯਾਰ ਸਾਡੇ ਪਿੰਡ ਦੇ ਵਿੱਚ ਆਹ ਹੋ ਰਿਹਾ, ਉਹ ਹੋ ਰਿਹਾ, ਪਰ ਉਹਦੇ ਤੇ ਪੂਰੀ ਤਰ੍ਹਾਂ ਕਾ- ਪੂਰੀ ਤਰ੍ਹਾਂ ਕੀ ਕਾਬੂ ਪਿਆ ਹੀ ਨਹੀਂ ਜਿੱਦਾਂ ਲੋਕ ਦੱਸਦੇ ਆ ਨਾ। ਤੇ ਇਸ ਤੋਂ ਇਲਾਵਾ ਮਾਈਨਿੰਗ ਬਹੁਤ ਵੱਡਾ ਮੁੱਦਾ ਆ। ਮਾਈਨਿੰਗ ਜਿਹੜਾ ਇਹ ਗੈਰ ਕਾਨੂੰਨੀ ਕਹਿ ਲਓ ਜਾਂ ਕਾਨੂੰਨੀ ਕਹਿ ਲਓ, ਪਤਾ ਨਹੀਂ ਕਿਸ ਢੰਗ ਨਾਲ ਲੋਕ ਕਹਿੰਦੇ ਆ, ਪਰ ਇਸ ਇਹ ਬਹੁਤ ਵੱਡਾ ਮਸਲਾ ਗੜ੍ਹਸ਼ੰਕਰ ਹਲਕੇ ਦਾ। ਇਸ ਤੋਂ ਇਲਾਵਾ ਜੇ ਸ਼ਹਿਰ ਦੀ ਗੱਲ ਕਰੀਏ, ਸੀਵਰੇਜ ਬਹੁਤ ਵੱਡੀ ਸਮੱਸਿਆ, ਬਾਈਪਾਸ ਤਾਂ ਉਸ ਤੋਂ ਹੀ ਵੱਡੀ ਸਮੱਸਿਆ, ਕਿਉਂਕਿ ਘੰਟਾ ਘੰਟਾ ਲੋਕ ਜਾਮ 'ਚ ਫਸੇ ਰਹਿੰਦੇ ਆ ਔਰ ਲੋਕਾਂ ਨੂੰ ਬਹੁਤ ਸਾਰੀ ਇਹ ਸਮੱਸਿਆ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪੈਂਦਾ। ਪਰ ਇਹਦਾ ਪਿਛਲੇ ਕਈ ਸਾਲਾਂ, ਕਈ ਦਹਾਕਿਆਂ ਤੋਂ, ਮੈਂ ਕਿ ਜੇ ਕਹਿ ਲਵਾਂ, ਮੰਨ ਇਹ ਵੀ ਕੋਈ ਗਲਤ ਨਹੀਂ ਹੋਊਗਾ ਕਿ ਦਹਾਕੇ ਦੋ ਦਹਾਕਿਆਂ ਤੋਂ ਇਹ ਇਹਦਾ ਕੋਈ ਹੱਲ ਨਹੀਂ ਹੋ ਸਕਿਆ। ਜੇ ਬਾਈਪਾਸ ਸਾਰਿਆਂ ਨੇ ਵਾਅਦੇ ਕੀਤੇ, ਬਹੁਤ ਸਾਰੇ ਲੀਡਰਾਂ ਨੇ, ਆਗੂਆਂ ਨੇ ਕਿਹਾ ਕਿ ਅਸੀਂ ਮਸਲਾ ਹੱਲ ਕਰ ਤੁਹਾਡੇ ਬਾਈਪਾਸ ਬਣਵਾ ਦਿਆਂਗੇ, ਅਸੀਂ ਬਾਈਪਾਸ ਬਣਾ ਦਿਆਂਗੇ, ਬੇਸ਼ੱਕ ਉਹ ਕੌਮੀ ਪੱਧਰ ਤੇ ਵੀ ਜਾਂ ਸਟੇਟ ਪੱਧਰ ਤੇ ਵੀ, ਪਰ ਕੋਈ ਵੀ ਇਸ ਮਸਲੇ ਦਾ ਹੱਲ ਨਹੀਂ ਕਰ ਸਕਿਆ ਕੋਈ ਵੀ ਆਗੂ। ਇਸ ਇਹ ਮਸਲੇ ਜਿਹੜੇ ਲੋਕਾਂ ਦੇ ਉਹ ਜਿਉਂ ਦੇ ਤਿਉਂ ਖੜ੍ਹੇ ਆ ਔਰ ਸਰਕਾਰ ਦੀ ਸਵੱਲੀ ਨਜ਼ਰ ਇਹਨਾਂ ਮਸਲਿਆਂ ਤੇ ਨਹੀਂ ਪਈ ਕਿਸੇ ਵੀ ਸਰਕਾਰ ਦੀ।
ਤੇ ਗੱਲ ਅ, ਗੜਸ਼ੰਕਰ ਵਿਧਾਨ ਸਭਾ ਹਲਕੇ ਦੀ ਕਰ ਰਹੇ ਹਾਂ ਤੇ ਮਾਲਪੁਰ ਜਿਹੜਾ ਕਸਬਾ ਔਰ ਸੈਲਾ ਕਸਬਾ, ਇਹ ਵੀ ਆਪਣੇ ਇਸੇ ਹਲਕੇ ਦੇ ਨਾਲ ਸੰਬੰਧਿਤ ਆ, ਬੀਦ ਦਾ ਇਲਾਕਾ ਹੈ। ਇਹਨਾਂ ਇਲਾਕਿਆਂ ਦੇ ਵਿੱਚ ਕੀ ਕੀ ਮਸਲੇ ਨੇ ਜਿਹੜੇ ਕਿ ਅੱਜ ਵੀ ਜਿਉਂ ਦੇ ਤਿਉਂ ਲਟਕ ਰਹੇ ਨੇ?
ਜੇ ਮਾਲਪੁਰ ਦੀ ਗੱਲ ਕਰੀਏ ਸ਼ੋਰੀ ਸਾਹਿਬ, ਇਹ ਜਿਹੜਾ ਹਲਕ ਜਿਹੜਾ ਸ਼ਹਿਰ ਹੈ ਮਾਲਪੁਰ, ਇਹ ਫੁੱਟਬਾਲ ਦੀ ਨਰਸਰੀ ਵਜੋਂ ਪੰਜਾਬ ਜਾਣਿਆ ਜਾਂਦਾ। ਇਹਨੂੰ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ। ਮਤਲਬ ਇੱਥੇ ਫੁੱਟਬਾਲ ਦੇ ਕੌਮੀ ਪੱਧਰ ਤੇ ਓਲੰਪੀਅਨ, ਏਸ਼ੀਅਨ ਜਿਹੜੇ ਪਲੇਅਰ ਆ ਉਹ ਪੈਦਾ ਕੀਤੇ ਮਾਲਪੁਰ ਨੇ, ਔਰ ਅੱਜ ਵੀ ਬੱਚੇ ਤੁਸੀਂ ਦੇਖੋ ਛੋਟੇ ਛੋਟੇ ਫੁੱਟਬਾਲ ਨੂੰ ਕਿੱਦਾਂ ਪਿਆਰ ਕਰਦੇ ਆ। ਇਸ ਤੋਂ ਇਲਾਵਾ ਐਥਲੈਟਿਕਸ ਵੀ ਵਧੀਆ ਹੈਗੀ ਆ ਉੱਥੇ ਦੀ, ਪਰ ਖੇਡ ਦੇ ਪੱਖੋਂ ਕਿਸੇ ਵੀ ਕਿਸੇ ਵੀ ਸਰਕਾਰ ਨੇ ਉਹਨੂੰ ਇਹ ਇਸ ਤਰ੍ਹਾਂ ਨਹੀਂ ਲਿਆ ਕਿ ਸੀਰੀਅਸਲੀ ਲਿਆ ਕਿ ਉੱਥੇ ਇਹਨਾਂ ਬੱਚਿਆਂ ਨੂੰ ਜਾਂ ਇਹਨਾਂ ਖਿਡਾਰੀਆਂ ਨੂੰ ਇਹੋ ਜਿਹੀਆਂ ਸੁਵਿਧਾਵਾਂ ਦਿੱਤੀਆਂ ਜਾਣ, ਕੋਈ ਸਟੇਡੀਅਮ ਵਧੀਆ ਬਣਾ ਦਿੱਤਾ ਜਾਵੇ, ਕੋਈ ਵਧੀਆ ਗਰਾਊਂਡ ਦਿੱਤੀ ਜਾਵੇ ਤਾਂ ਕਿ ਉੱਥੇ ਆਪਣੀ ਪ੍ਰੈਕਟਿਸ ਕਰਕੇ ਦੇਸ਼ ਲਈ ਆਪਣਾ ਜਿਹੜਾ ਆ ਉਹ ਰਿਪਰੈਜ਼ੈਂਟ ਕਰ ਸਕਣ।
ਤੇ ਗੱਲ ਜੇਕਰ ਮਾਲਪੁਰ ਦੀ ਕੀਤੀ ਜਾਵੇ ਤਾਂ ਜਿੰਨੀ ਵੀ ਸਪੋਰਟਸ ਦੀ ਪ੍ਰਮੋਸ਼ਨ ਆ, ਉਹ ਵਿਅਕਤੀਗਤ ਸੰਗਠਨਾਂ ਦੀ ਹੈ, ਮੇਰੇ ਖਿਆਲ ਸਰਕਾਰ ਦੀ ਤਾਂ ਕੋਈ ਹੈ ਨਹੀਂ ਇਹੋ ਜਿਹੀ।
ਜੀ, ਉੱਥੇ ਬਹੁਤ ਸਾਰੀਆਂ ਬਹੁਤ ਸਾਰੇ ਕਲੱਬ ਆ, ਮਤਲਬ ਐਨ ਆਰ ਆਈਜ਼ ਦੀ ਸਪੋਰਟ ਨਾਲ ਚੱਲਦੇ, ਲੋਕਾਂ ਵੱਲੋਂ ਬਣਾਏ ਗਏ ਹੋਏ ਆ, ਜਿਹੜੇ ਪਿੰਡਾਂ 'ਤੇ ਲੈਵਲ 'ਤੇ ਉਹ ਆਪਣੇ ਵੱਲੋਂ ਹਰ ਤਰ੍ਹਾਂ ਦੀ ਸੰਭਵ ਕੋਸ਼ਿਸ਼ ਕਰਦੇ ਆ। ਸਮਾਜ ਸੇਵੀ ਹੈਗੇ ਆ, ਉਹ ਆਪਣੇ ਹਰ ਸੰਭਵ ਕੋਸ਼ਿਸ਼ ਕਰਦੇ ਆ ਕਿ ਅਸੀਂ ਜਿੰਨਾ ਫੁੱਟਬਾਲ ਫੁੱਟਬਾਲ, ਪਰ ਉਹਨਾਂ ਦੇ ਕੁਝ ਸੋਰਸਿਸ ਉਨੇ ਕੁ ਆ, ਕੋਈ ਜਿੰਨੇ ਕੁ ਸੋਰਸਿਸ ਹੈਗੇ ਉਹਨਾਂ ਉਹ ਤੋਂ ਵੱਧ ਉਹ ਆਪਣਾ ਜਿਹੜਾ ਯੋਗਦਾਨ ਦਿੰਦੇ ਉਹਦੇ ਵਿੱਚ।
ਹਾਂ, ਇਸੇ ਸ਼ਾਇਦ ਇਹੀ ਕਾਰਨ ਕਿ ਓਲੰਪੀਅਨ ਜਰਨੈਲ ਸਿੰਘ ਤੋਂ ਬਾਅਦ ਅੱਜ ਤੱਕ ਕੋਈ ਉਸ ਲੈਵਲ ਦਾ ਫੁੱਟਬਾਲਰ ਨਹੀਂ ਪੈਦਾ ਹੋ ਸਕਿਆ।
ਜੀ, ਬਿਲਕੁਲ ਨਹੀਂ ਪੈਦਾ ਹੋ ਸਕਿਆ। ਬੇਸ਼ੱਕ ਨਾਲ ਪਿੰਡ ਖੈਰੜ ਅੱਛਰਵਾਲ ਦੇ ਕਈ ਪਲੇਅਰ ਆਏ ਆ, ਤੁਸੀਂ ਵੀ ਜਾਣਦੇ ਬਹੁਤ ਸਾਰੇ ਨਾਮ, ਅਤੇ ਅਰਜਨ ਅਵਾਰਡੀ ਵੀ ਹੈਗੇ ਆ, ਪਰ ਜੋ ਇੱਕ ਮੁਕਾਮ ਆਪਣੇ ਜਰਨੈਲ ਸਿੰਘ ਓਲੰਪੀਅਨ ਨੇ ਬਣਵਾਇਆ ਬਣਾਇਆ ਸੀ, ਉਹ ਲੈਵਲ ਤੱਕ ਨਹੀਂ ਕੋਈ ਪਹੁੰਚ ਸਕਿਆ, ਕਿਉਂਕਿ ਉਹ ਉਸ ਲੈਵਲ ਐਡਾ ਵੱਡਾ ਪਲੇਅਰ ਪੈਦਾ ਹੋਣ ਦੇ ਬਾਵਜੂਦ ਵੀ ਸਰਕਾਰਾਂ ਨੇ ਉਸ ਲੈਵਲ 'ਤੇ ਕੰਮ ਨਹੀਂ ਕੀਤਾ ਕਿ ਉਹ ਇਸ ਇਸ ਜਿਹੜੇ ਇਲਾਕੇ ਨੂੰ ਉਸ ਲੈਵਲ 'ਤੇ ਲਿਜਾ ਸਕਣ।
ਗੱਲ ਗੜਸ਼ੰਕਰ ਤਹਿਸੀਲ ਦੀ ਕੀਤੀ ਜਾਵੇ ਤਾਂ ਜੇਜੋਂ ਰੇਲ ਟਰੈਕ ਜਿਹੜਾ ਕਿ ਮਤਲਬ ਐਂਡ ਹੈ ਜਲੰਧਰ ਰੇਲ ਟਰੈਕ ਦਾ, ਇਹਨੂੰ ਕਈ ਵਾਰ ਵਧਾਉਣ ਦੀ ਵੀ ਗੱਲ ਕੀਤੀ ਗਈ ਆ, ਲੋੜ ਹੈ ਕਿ ਮਤਲਬ ਕਿਸ ਤਰ੍ਹਾਂ, ਇਹਦੇ ਬਾਰੇ ਕੀ ਤੁਹਾਡੇ ਵਿਚਾਰ ਨੇ, ਮਤਲਬ ਕੀ ਉਪਰਾਲੇ ਰਹੇ ਹੁਣ ਤੱਕ ਦੇ?
ਕੋਈ ਉਪਰਾਲਾ ਜੀ, ਅੰਗਰੇਜ਼ਾਂ ਨੇ ਵਿਛਾਈ ਸੀ, ਮੰਡੀ ਸੀ ਜੇਜੋਂ ਅਤੇ ਰਾਹੋਂ ਜੇਜੋਂ ਤੋਂ ਚੱਲਦੀ ਸੀ, ਫਿਰ ਜਲੰਧਰ ਕਹਿ ਲਓ, ਜ ਜਲੰਧਰ ਜੇਜੋਂ ਜਿਹੜੀ ਇਹ ਟ੍ਰੇਨ ਚੱਲਦੀ ਸੀ। ਹੁਣ ਤਾਂ ਪਿਛਲੇ ਕੁਛ ਦੋ ਕੁ ਸਾਲ ਤੋਂ ਬੰਦ ਪਈ ਆ, ਕਿਉਂਕਿ ਚਲੋ ਫਾਟਕ ਦਾ ਵੀ ਮਸਲਾ ਸੀਗਾ। ਅਤੇ ਜਿਹੜੀ ਸਰ ਇਸ ਮਸਲੇ 'ਤੇ ਵੀ ਕਿਸੇ ਵੀ, ਕਿਉਂਕਿ ਕੇਂਦਰੀ ਮਸਲਾ, ਕੇਂਦਰ ਸਰਕਾਰ ਦਾ ਮਸਲਾ ਆ, ਅਤੇ ਬੇਸ਼ੱਕ ਪੁੱਟੋ ਸਟੇਟ ਗੌਰਮੈਂਟ ਨੇ ਕਰਨਾ ਹੁੰਦਾ, ਪਰ ਫਿਰ ਵੀ ਮੈਂ ਇੱਕ ਸਮਝਦਾ ਕਿ ਸੈਂਟਰ ਸਰਕਾਰ ਦਾ ਐਮ ਪੀ ਦਾ ਕੰਮ ਜ਼ਿਆਦਾ ਆ, ਪਰ ਉਹ ਕਿਸੇ ਵੀ ਸਰਕਾਰ ਦੇ ਸਮੇਂ ਇਸ ਇਹਨੂੰ ਡਿਵੈਲਪ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਬੇਸ਼ੱਕ ਉਹ ਕਹਿ ਲਓ ਕਿ ਹੁਸ਼ਿਆਰਪੁਰ ਨਾਲ ਜੋੜਿਆ ਜਾ ਸਕਦਾ ਸੀ। ਬਹੁਤ ਵਾਰ ਮਸਲਾ ਉੱਠਿਆ ਕਿ ਜੇਜੋਂ ਨੂੰ ਹੁਸ਼ਿਆਰਪੁਰ ਨਾਲ ਜੋੜ ਕੇ ਗੜ੍ਹਸ਼ੰਕਰ ਸਿੱਧਾ ਹੁਸ਼ਿਆਰਪੁਰ ਨਾਲ ਜੁੜ ਜਾਏ ਜਾਂ ਸ਼ਰੀਰਾਂ ਕਈ ਕਈ ਤਰ੍ਹਾਂ ਨਾਲ ਰੂਟ ਬਣਾਉਣ ਦੀ ਕਈ ਕਿਹਾ ਗਿਆ ਲੀਡਰਾਂ ਵੱਲੋਂ, ਪਰ ਉਹ ਜਿਹੜੇ ਵਾਅਦੇ ਵਫਾ ਨਹੀਂ ਹੋਏ ਫਿਰ।
ਬੇਰੁਜ਼ਗਾਰੀ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਤੱਕ ਇੰਡਸਟਰੀ ਨਹੀਂ ਆਉਂਦੀ ਇਲਾਕੇ ਵਿੱਚ ਤਾਂ ਕੋਈ ਬੇਰੁਜ਼ਗਾਰੀ ਨੂੰ ਪ੍ਰੋਪਰ ਹੱਲ ਨਹੀਂ ਮਿਲ ਪਾਉਂਦਾ। ਅਤੇ ਪਿਛਲੇ ਵੀਹ ਪੱਚੀ ਸਾਲ, ਤੀਹ ਸਾਲ ਦੇ ਜੇ ਪੰਛੀ ਝਾਤ ਪਿੱਛੇ ਮਾਰ ਕੇ ਦੇਖੋ ਤਾਂ ਤੁਹਾਨੂੰ ਲੱਗਦਾ ਕੋਈ ਕੋਈ ਫੈਕਟਰੀ ਆਪਣੇ ਇਲਾਕੇ 'ਚ ਲੱਗੀ ਹੈ ਇਸ ਆਪਣੇ ਤਹਿਸੀਲ ਗੜ੍ਹਸ਼ੰਕਰ 'ਚ?
ਨਹੀਂ ਨਹੀਂ, ਬਿਲਕੁਲ ਇਹੀ ਇਹ ਤਾਂ ਸਭ ਤੋਂ ਵੱਡਾ ਮਸਲਾ ਜੀ। ਬੇਸ਼ੱਕ ਸਾਡੇ ਕੋਲ ਬਹੁਤ ਸਾਰੇ ਇੱਦਾਂ ਦੇ ਸਥਾਨ ਹੈਗੇ ਜਿੱਥੇ ਫੈਕਟਰੀਆਂ ਲੱਗੀਆਂ। ਸਾਡੇ ਨਾਲ ਟਾਹਲੀਵਾਲ ਹਿਮਾਚਲ 'ਚ ਦੇਖੋ ਕਿੰਨੀ ਜਿਹੜੀ ਹੈ ਉਹ ਆਪਣੇ ਫੈਕਟਰੀ ਲੱਗ, ਕੋਈ ਵੀ ਜਿਹੜਾ ਉੱਥੇ ਤਾਂ ਸਬਸਿਡੀ ਦਿੱਤੀਆਂ ਜਾਂਦੀਆਂ। ਇੱਥੇ ਸਾਡੀ ਸਰਕਾਰ ਵੱਲੋਂ, ਸਰਕਾਰ ਪੰਜਾਬ ਨੂੰ ਜਾਂ ਕਹਿ ਲਓ ਕਿ ਪੰਜਾਬ ਸਰਕਾਰ ਵੱਲੋਂ ਵੀ ਕੋਈ ਐਸਾ ਨਹੀਂ ਕੀਤਾ ਜਾਂਦਾ, ਐਫਰਟ ਨਹੀਂ ਕੀਤਾ ਗਿਆ ਕਿ ਇੱਥੇ ਕੋਈ ਇੰਡਸਟਰੀ ਲੱਗ ਸਕੇ, ਕੋਈ ਸਬਸਿਡੀ ਦਿੱਤੀ ਜਾ ਸਕੇ, ਕਿਉਂਕਿ ਜੇ ਸਬਸਿਡੀ ਮਿਲੇਗੀ ਤਾਂ ਹੀ ਕੋਈ ਇੰਡਸਟਰੀ ਲਾਉਣ ਦੀ ਪਹਿਲ ਕਰ ਸਕਦਾ ਹੈ। ਇਹ ਵੀ ਇੱਕ ਵੱਡਾ ਮਸਲਾ ਅਤੇ ਜਿਹੜੀ ਬੇਰੁਜ਼ਗਾਰੀ ਉਹ ਘੱਟ ਸਕਦੀ ਹੈ, ਪਰ ਸਰਕਾਰਾਂ ਨੂੰ ਧਿਆਨ ਦੇਣਾ ਪਊਗਾ ਇਹਦੇ ਬਾਰੇ।
ਅਤੇ ਇੰਡਸਟਰੀ ਵਿੱਚ ਗੱਲ ਕੀਤੀ ਜਾਵੇ ਤਾਂ ਪਿੰਡਾਂ 'ਚ ਕ੍ਰੈਸ਼ਰ ਜ਼ਰੂਰ ਕਈਆਂ 'ਚ ਲੱਗ ਗਏ ਆ, ਅਤੇ ਇਹਦੇ ਬਾਰੇ ਕੀ ਕਹਿਣਾ ਮਾਈਨਿੰਗ ਨੂੰ?
ਉਹ ਤਾਂ ਫਿਰ ਉਹ ਮਾਈਨਿੰਗ ਦੀ ਗੱਲ ਆ ਗਈ ਜੀ, ਹੁਣ ਕ੍ਰੈਸ਼ਰ ਲੱਗ ਗਏ ਇਹਦੇ 'ਤੇ, ਹੁਣ ਜੇ ਬੋਲਾਂਗੇ ਤਾਂ ਜ਼ਿਆਦਾ ਹੀ ਕੁਛ ਤੇ ਹੋਰ ਸੂਈ ਲੱਗ ਜਾਂਦੀ ਹੈ, ਆਪਾਂ ਰਹਿਣ ਦੀ ਇਹਦਾ ਮਸਲੇ ਛੇੜੀਏ ਉਹ ਤਾਂ ਠੀਕ ਰਹੇਗਾ।
ਠੀਕ ਹੈ ਜੀ। ਤੇ ਹੁਣ ਗੱਲ ਆ ਜਾਂਦੀ ਹੈ ਕਿ ਬੀਤ ਇਲਾਕੇ ਵਿੱਚ ਜਿਹੜਾ ਹੈਗਾ, ਬੀਤ ਇਲਾਕਾ garhshankar ਦਾ ਹਿੱਸਾ ਵਾ, ਲੋਕਾਂ ਕੋਲ ਬੜੇ ਸੀਮਤ ਸਾਧਨ ਆ ਆਪਣੇ ਆਮਦਨ ਦੇ, ਤੇ ਜੰਗਲੀ ਜਾਨਵਰਾਂ ਦਾ ਜਿਹੜਾ ਤੇ ਬੀਤ ਦੀਆਂ ਸਮੱਸਿਆਵਾਂ, ਖਾਸ ਕਰਕੇ ਸਿਹਤ ਸਹੂਲਤਾਂ ਨੂੰ ਲੈ ਕੇ, ਸੜਕਾਂ ਨੂੰ ਲੈ ਕੇ, ਜਾਂ ਉਹਨਾਂ ਦੇ ਲੋਕਾਂ ਨੂੰ ਮਤਲਬ ਐਮ ਪੀ ਲੈਵਲ 'ਤੇ ਜਿਹੜੇ ਐਫਰਟਸ ਆ, ਕਿਹੋ ਜਿਹੇ ਦੇਖਦੇ ਹੋ ਪਿਛਲੇ ਸਮੇਂ ਦੇ?
ਜੇ ਐਮ ਪੀ ਲੈਵਲ 'ਤੇ, ਜੇ ਸਟੇਟ ਗੌਰਮੈਂਟਾਂ ਦੀਆਂ ਸਰਕਾਰਾਂ ਹੈਗੀਆਂ, ਉਹਨਾਂ ਦੇ ਲੈਵਲ 'ਤੇ ਤਾਂ ਕੁਛ ਹੋਇਆ ਹੋਏਗਾ, ਪਰ ਮੈਂ ਸਮਝਦਾ ਕਿ ਸੈਂਟਰ ਲੈਵਲ 'ਤੇ ਬਹੁਤ ਸਾਰੀ ਘਾਟ ਰਹੀ ਆ। ਬੀਤ ਦੇ ਲੋਕ ਜੋ ਮਿਹਨਤਕਸ਼ ਲੋਕ ਆ, ਆਪਣੀ ਮਿਹਨਤ ਕਰਕੇ ਥੋੜ੍ਹੀ ਜ਼ਮੀਨ 'ਚੋਂ ਆਪਣਾ ਖੇਤੀਬਾੜੀ ਕਰਕੇ ਆਪਣਾ ਜਿਹੜਾ ਪੈ ਪੈਦਾਵਾਰ ਕਰਦੇ ਆ ਫਸਲ ਦੀ, ਪਰ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਉਹਨਾਂ ਦੀ ਫਸਲਾਂ ਸਗੋਂ ਉਲਟਾ ਜਾਨਵਰਾਂ ਵੱਲੋਂ, ਜੋ ਜੰਗਲੀ ਜਾਨਵਰ ਆ ਜਾਂ ਅਵਾਰਾ ਪਸ਼ੂ, ਉਹਨਾਂ ਵੱਲੋਂ ਉਜਾੜੀਆਂ ਜਾ ਰਹੀਆਂ। ਇੱਕ ਜਾਲ ਦੀ ਇੱਕ ਸਕੀਮ ਸੀ ਕਿ ਜਾਲ ਲਾਇਆ ਜਾਊਗਾ, ਉਹ ਜਾਲ 'ਤੇ ਸਬਸਿਡੀ ਦਿੱਤੀ ਜਾਂਦੀ ਆ, ਉਹ ਵੀ ਸਬਸਿਡੀ ਮਿਲ ਰਹੀ ਪਿਛਲੇ ਕੁਛ ਸਮੇਂ ਤੋਂ, ਪਿਛਲੀਆਂ ਸਰਕਾਰਾਂ ਸਮੇਂ ਇੱਕ ਦੋ ਵਾਰ ਮਿਲੀ ਉਹਨਾਂ ਨੂੰ, ਪਰ ਉਹ ਜੋ ਜਿਸ ਲੈਵਲ ਤੋਂ ਕੰਮ ਹੋਣਾ ਚਾਹੀਦਾ ਉਹ ਕੰਮ ਨਹੀਂ ਹੋਇਆ। ਤੋ ਇਸ ਲਈ ਸਰਕਾਰ ਜਿਹੜੀ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਆ ਤਾਂ ਕਿ ਬੀਤ ਦੇ ਲੋਕ ਜੋ ਕਿ ਮਿਹਨਤਕਸ਼ ਲੋਕ ਆ, ਉਹਨਾਂ ਨੂੰ ਰੁਜ਼ਗਾਰ ਮਿਲ ਸਕੇ।
ਆਪਣੇ garhshankar ਦੀ ਜੇ ਗੱਲ ਕੀਤੀ ਜਾਵੇ ਤੇ ਇਸ ਤਰ੍ਹਾਂ shrianandpursahib ਵਾਲਾ ਰੋਡ ਹੈ, ਬੰਗਾ ਰੋਡ ਹੈ ਔਰ ਉਸ ਤੋਂ ਇਲਾਵਾ ਆਪਣਾ ਚੰਡੀਗੜ੍ਹ ਰੋਡ ਆ। ਇਹਨਾਂ ਤਿੰਨਾਂ ਰੋਡਾਂ ਦੇ ਆਸ-ਪਾਸ 'ਤੇ ਰਹਿਣ ਵਾਲੇ ਪਿੰਡਾਂ ਦੇ ਲੋਕਾਂ ਦੇ ਕਿਹੜੇ ਮਸਲੇ ਆ, ਤਾਂ ਇਹ ਮਸਲਿਆਂ ਲਈ ਪਿਛਲੇ ਸਮੇਂ ਦੌਰਾਨ ਕੋਈ ਹੱਲ ਹੁੰਦਾ ਨਜ਼ਰ ਆਇਆ ਜਾਂ ਉਹ ਮਸਲੇ ਉੱਥੇ ਦੇ ਜਿਉਂ ਦੇ ਤਿਉਂ ਆ? ਜਿਸ ਤਰ੍ਹਾਂ ਕਿ ਸਮੁੰਦੜੇ ਦੀ ਅਨਾਜ ਮੰਡੀ ਦੀ ਗੱਲ ਕੀਤੀ ਜਾਂਦੀ ਹੈ ਕਿ ਸਮੁੰਦੜੇ ਅਨਾਜ ਮੰਡੀ ਹੋਣੀ ਚਾਹੀਦੀ ਆ, ਅੱਜ ਤੱਕ ਨਹੀਂ ਹੈ, ਪ੍ਰਾਈਵੇਟ ਜਗ੍ਹਾ ਵਿੱਚ ਲੱਗਦਾ ਵਾ। ਤਾਂ ਇਸ ਤੋਂ ਇਲਾਵਾ ਪਿੰਡਾਂ ਵਿੱਚ ਕੋਈ ਵੀ ਮਤਲਬ ਇਸ ਤਰ੍ਹਾਂ ਬੈਠਣ ਲਈ ਬੱਚਿਆਂ ਲਈ ਗਰਾਊਂਡਾਂ ਦੀ ਗੱਲ ਕੀਤੀ ਜਾਵੇ, ਇਹੋ ਜਿਹੀ ਚੀਜ਼ ਹੈ ਨਹੀਂ ਗੀ, ਕੋਈ ਸਾਂਝੀਆਂ ਥਾਵਾਂ 'ਤੇ ਕੋਈ ਐਕਟੀਵਿਟੀਜ਼ ਹੈ ਨਹੀਂ ਗੀ। ਤਾਂ ਜਾਂ ਈਵਨ ਕੁਛ ਮਾਨਵ ਰਹਿਤ ਫਾਟਕ ਸੀਗੇ, ਉਹ ਮਤਲਬ ਲੋਕਾਂ ਨੇ ਆਪਣੇ ਜ਼ੋਰ ਨਾਲ ਜਿਸ ਤਰ੍ਹਾਂ ਬਸਿਆਲੇ ਵਾਲਿਆਂ ਨੇ ਖੁਲ੍ਹਾ ਲਿਆ। ਤਾਂ ਰੇਲਵੇ ਤਾਂ ਵੈਸੇ ਕੋਸ਼ਿਸ਼ ਕਰ ਰਹੀ ਕਿ ਫਾ ਮਤਲਬ ਟੋਟਲੀ ਫਾ ਫਾਟਕ ਫਰੀ ਮਤਲਬ ਰੇਲ ਟਰੈਕ ਚਲਾਉਣ ਦੀ। ਇਹਨਾਂ ਸਾਰੇ ਮਸਲੇ ਨੂੰ, ਕਿਉਂਕਿ ਇਹ ਸਾਰੇ ਇਹਨਾਂ ਇਲਾਕੇ ਦੇ ਨਾਲ ਜੁੜੇ ਹੋਏ ਮਸਲੇ ਆ, ਇਹਨਾਂ ਨੂੰ ਕਿੱਦਾਂ ਦੇਖਦੇ ਹੋ? ਜਾਂ ਫਿਰ ਸਿੰਬਲੀ ਪਿੰਡ ਦੇ ਵਿੱਚ ਜਿਸ ਤਰ੍ਹਾਂ ਸੀਮ ਦੀ ਸਮ- ਆਪਣੇ ਸਲੇਨੀਅਮ ਦੀ ਮਸਲਾ ਸੀਗਾ, ਜ਼ਮੀਨ ਨੂੰ ਕੈਂਸਰ ਹੋ ਜਾਂਦਾ ਸੀ ਹੋਇਆ ਜੀ, ਅਤੇ ਪਾਣੀ ਡੂੰਘੇ ਟਿਊਬਵੈੱਲ ਲਾਏ ਵੀ ਸੀ, ਲੇਕਿਨ ਅੱਜ ਵੀ ਪੱਠੇ ਉੱਥੇ ਕੌੜੇ ਹੀ, ਮਤਲਬ ਜਿਸ ਤਰ੍ਹਾਂ ਸਮੱਸਿਆ ਸਾਹਮਣੇ ਆ ਰਹੀ ਹੈ। ਇਹਨਾਂ ਸਾਰੇ ਮਸਲਿਆਂ ਬਾਰੇ ਕੋਈ ਚਾਨਣਾ ਪਾਓ।
ਕੋਈ ਮਸਲਾ ਹੱਲ ਨਹੀਂ ਜੀ ਹੋ ਰਿਹਾ। ਜੇ ਆਪਾਂ ਗੱਲ ਕਰੀਏ, ਤੁਸੀਂ ਸਿੰਬਲੀ ਪਿੰਡ ਦੀ ਗੱਲ ਕੀਤੀ ਆ, ਉੱਥੇ ਜੋ ਮਸਲਾ ਆ ਉਹ ਜਿਉਂ ਦਾ ਤਿਉਂ ਖੜ੍ਹਾ, ਉੱਥੇ ਲੋਕ ਪਰੇਸ਼ਾਨ ਆ, ਫਸਲ ਨਹੀਂ ਜਿਹੜੀ ਉਹ ਫਸਲ ਬਿਮਾਰੀ ਵਾਲੀ ਫਸਲ ਮਿਲ ਰਹੀ ਆ। ਜੇ ਪਿੰਡਾਂ 'ਚ ਗੱਲ ਕਰੀਏ, ਕੋਈ ਕਿਤੇ ਵੀ ਕੋਈ ਪਾਰਕ ਨਹੀਂ, ਬੱਚਿਆਂ ਦੇ ਖੇਡਣ ਦਾ ਮੈਦਾਨ ਨਹੀਂ ਮਿਲ ਰਿਹਾ, ਔਰ ਉਹਦੇ ਕਰਕੇ ਜੇ ਬੱਚਿਆਂ ਨੂੰ ਮੈਦਾਨ ਨਹੀਂ ਮਿਲਣਗੇ ਤਾਂ ਬੱਚੇ ਜਿਹੜੇ ਆ ਉਹ ਗਲਤ ਪਾਸੇ ਵੀ ਜਾ ਸਕਦੇ, ਕਿਉਂਕਿ ਜੇ ਖੇਡਣ ਨਾਲ ਜੋੜਾਂਗੇ ਆਪਾਂ ਬੱਚਿਆਂ ਨੂੰ ਤਾਂ ਮੈਂ ਸਮਝਦਾ ਕਿ ਉਹ ਨਸ਼ੇ ਪੱਤੇ ਤੋਂ ਗਲਤ ਸੁਸਾਇਟੀ ਤੋਂ ਬਚ ਸਕਦੇ ਆ। ਬੇਸ਼ੱਕ ਕੁਛ ਕਲੱਬਾਂ ਵੱਲੋਂ ਐਫਰਟ ਕੀਤਾ ਜਾਂਦਾ, ਆਪਣੇ ਤੌਰ 'ਤੇ ਪਿੰਡਾਂ ਵੱਲੋਂ ਐਫਰਟ ਕੀਤਾ ਜਾਂਦਾ, ਪਰ ਉਹ ਜਿਹੜੀ ਆ ਉਹ ਪੂਰਾ ਨਹੀਂ ਪੈਂਦਾ ਨਾ ਜੇ ਸਰਕਾਰਾਂ ਸਾਥ ਨਾ ਦੇਣ। ਇਸ ਤੋਂ ਇਲਾਵਾ
ਇਲਾਕੇ ਵਿੱਚ ਜਿਹੜੀਆਂ ਸਿਹਤ ਸਹੂਲਤਾਂ, ਉਹਨੂੰ ਲੈ ਕੇ ਤੁਹਾਡੇ ਕੀ ਮਤਲਬ ਕਿਸ ਤਰ੍ਹਾਂ ਨਜ਼ਰ, ਕਿਉਂਕਿ ਸਾਡੇ ਉੱਥੇ ਤੀਹ ਬੈੱਡ ਦਾ ਹੋਸਪਿਟਲ ਆ, ਐਮਰਜੈਂਸੀ ਸੇਵਾਵਾਂ ਜ਼ੀਰੋ ਆ, ਜਦੋਂ ਦਾ ਖੁੱਲ੍ਹਿਆ ਸਟਾਫ ਕਦੀ ਪੂਰਾ ਨਹੀਂ ਹੋਇਆ। ਇਹਦੇ ਬਾਰੇ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਤੁਸੀਂ ਆਪੇ ਸਾਰਾ ਕੁਛ ਦੱਸ ਦਿੱਤਾ ਜੀ। ਤੀਹ ਬੈੱਡ ਦਾ ਹੋਸਪਿਟਲ ਬਣਿਆ, ਦੋ ਵਜੇ ਉਹ ਬ- ਉੱਥੇ ਕਹਿੰਦੇ ਵੱਡਾ ਤਾਲਾ ਲੱਗ ਜਾਂਦਾ ਹੈ ਦੁਪਹਿਰ ਨੂੰ, ਜੇ ਰਾਤ ਨੂੰ ਕੋਈ ਐਮਰਜੈਂਸੀ ਪੈਂਦੀ। ਈਵਨ ਪਿੱਛੇ ਜੇ ਸਾਡੇ ਇੱਕ ਸਾਲ ਤੋਂ ਕਈ ਖੁਰਾਲਗੜ੍ਹ ਸਾਹਿਬ ਜਾਂਦੇ ਆ ਸੰਗਤ ਦੇ ਨਾਲ, ਜਿਹੜੀਆਂ ਉਹ ਵਾਰਦਾਤਾਂ ਵਾਪਰੀਆਂ, ਐਕਸੀਡੈਂਟ ਹੋਏ, ਉਹਨਾਂ ਨੂੰ ਦੇਖੋ, ਉਹ ਨੇੜੇ ਹਸ ਹੋਸਪਿਟਲ ਉਹੀ ਸੀ, ਤੀਹ ਬੈੱਡ ਦਾ ਹੋਸਪਿਟਲ, ਪਰ ਉੱਥੇ ਕੋਈ ਇੰਤਜ਼ਾਮ ਨਾ ਹੋਣ ਕਰਕੇ ਜੋ ਬਣਦਾ ਉਨਾ ਵੀ ਨਹੀਂ ਸੀ, ਇਸ ਲਈ ਉਹਨਾਂ ਨੂੰ ਦੇਰੀ ਨਾਲ ਵੀ ਕਈਆਂ ਦੇ ਜਾਨਾਂ ਗਈਆਂ ਇੱਥੇ ਦੇਰ ਨਾਲ ਪਹੁੰਚਣ ਕਰਕੇ ਵੀ ਐਂਬੂਲੈਂਸ। ਇਸ ਤਰ੍ਹਾਂ ਜੇ ਉਸ ਉਹ ਸਿਹਤ ਸਮੱ ਸਿਹਤ ਜਿਹੜੀ ਸਹੂਲਤ ਆ, ਉਹਦੀ ਤਾਂ ਬਹੁਤ ਵੱਡੀ ਲੋੜ ਹੈ ਜੀ ਬੀਤ ਦੇ ਵਿੱਚ, ਕਿਉਂਕਿ ਫਿਰ ਵੀ ਗੜ੍ਹਸ਼ੰਕਰ ਆਉਂਦੇ ਆਉਂਦੇ ਅੱਧਾ ਘੰਟਾ, ਪੌਣਾ ਘੰਟਾ ਲੱਗ ਜਾਂਦਾ। ਜੇ ਉਸ ਹਸਪਤਾਲ ਨੂੰ ਸਹੀ ਢੰਗ ਨਾਲ ਚਲਾਇਆ ਜਾਵੇ ਅਤੇ ਸਹੀ ਸਟਾਫ, ਪੂਰਾ ਸਟਾਫ ਦੇ ਦਿੱਤਾ ਜਾਵੇ, ਡਾਕਟਰੀ ਸਟਾਫ ਹੋਵੇ ਉੱਥੇ, ਐਂਬੂਲੈਂਸ ਹੋਵੇ ਉੱਥੇ ਸਾਰੀ, ਜੇ ਔਰ ਜੇ ਉਹ ਚੌਵੀ ਘੰਟੇ ਸਰਵਿਸ ਦਿੱਤੀ ਜਾਵੇ ਤਾਂ ਉਹ ਬੀਤ ਦੇ ਲਈ ਬਹੁਤ ਵਧੀਆ ਕੰਮ ਹੋ ਸਕਦਾ ਜੀ।
ਆਉਣ ਵਾਲੇ ਸਮੇਂ ਵਿੱਚ ਨਵੀਂ ਸਰਕਾਰ, ਕੇਂਦਰ ਸਰਕਾਰ ਬਣੇਗੀ ਤਾਂ ਮੈਂਬਰ ਪਾਰਲੀਮੈਂਟ ਵੀ shrianandpursahib ਹਲਕੇ ਤੋਂ ਚੁਣਿਆ ਜਾਏਗਾ। ਨਵੇਂ ਮੈਂਬਰ ਪਾਰਲੀਮੈਂਟ ਤੋਂ ਕੀ ਕੀ ਉਮੀਦ ਰੱਖਦੇ ਹੋ ਤੁਸੀਂ ਕਿ ਕਿਹੋ ਜਿਹਾ ਮੈਂਬਰ ਪਾਰਲੀਮੈਂਟ ਹੋਵੇ ਜਿਹੜਾ ਕਿ ਜਿਹੜੇ ਮ- ਉਹਨਾਂ ਮਸਲਿਆਂ 'ਤੇ ਧਿਆਨ ਦੇਵੇ?
ਸਾਡੀਆਂ ਤਾਂ ਉਮੀਦਾਂ ਬਹੁਤ ਆ ਜੀ, ਪਰ ਲੋਕਾਂ ਦੀਆਂ ਉਮੀਦਾਂ 'ਤੇ ਖਰੇ ਉਤਰਨਾ ਪਊਗਾ ਉਹਨਾਂ ਨੇ ਜਿਹਨਾਂ 'ਤੇ ਵੋਟਾਂ ਲੈਣੀਆਂ ਆ। ਲੋਕਾਂ ਦੀਆਂ ਉਮੀਦਾਂ ਬਹੁਤ ਆ ਉਹਨਾਂ ਤੋਂ। ਲੋਕ ਚਾਹੁੰਦੇ ਆ ਕਿ ਸਾਡੇ ਜਿਹੜੇ ਮਸਲੇ ਇੰਨੇ ਇੰਨੇ ਸਾਲ ਤੋਂ, ਦੋ ਦੋ, ਢਾਈ ਢਾਈ, ਤਿੰਨ ਤਿੰਨ ਦਹਾਕਿਆਂ ਤੋਂ ਖੜ੍ਹੇ ਆ, ਉਹਨਾਂ ਦਾ ਮਸਲਿਆਂ ਦਾ ਹੱਲ ਹੋਣਾ ਚਾਹੀਦਾ। ਜੋ ਕੇਂਦਰ ਸਰਕਾਰ ਜੋ ਵੀ ਫੰਡ ਭੇਜ ਸਕਦੀ ਆ, ਭੇਜ ਕੇ ਇਸ ਹਲਕੇ ਦਾ ਜਿਹੜਾ ਵਿਕਾਸ ਕਰੇ ਤਾਂ ਜੋ ਇਹ ਹਲਕਾ ਅੱਗੇ ਵੱਧ ਸਕੇ। ਔਰ ਲੋਕ ਬਹੁਤ ਕੁਛ ਐਕਸਪੈਕਟ ਕਰਦੇ ਆ, ਇਸ ਲਈ ਉਹ ਇਹੀ ਚਾਹੁੰਦੇ ਆ ਕਿ ਜਿਹੜਾ ਵੀ ਮੈਂਬਰ ਪਾਰਲੀਮੈਂਟ ਹੋਵੇ, ਉਹ ਸਾਡੀ ਸਮੱਸਿਆ ਨੂੰ ਪਾਰਲੀਮੈਂਟ ਵਿੱਚ ਰੱਖੇ ਔਰ ਇੱਥੇ ਫੰਡ ਲਿਆਵੇ ਅਤੇ ਸਾਡਾ ਜਿਹੜਾ ਇੱਥੇ ਸਮੱਸਿਆ ਦਾ ਹੱਲ ਹੋ ਸਕੇ।
ਆਉਣ ਵਾਲੇ ਸਮੇਂ 'ਚ ਵੱਖ-ਵੱਖ ਪਾਰਟੀਆਂ ਦੇ ਜੋ ਉਮੀਦਵਾਰ ਆ, ਉਹ ਪਿੰਡਾਂ ਵਿੱਚ ਵੀ ਜਾਣਗੇ, ਲੋਕਾਂ ਨੂੰ ਵੀ ਮਿਲਣਗੇ, ਸ਼ਹਿਰਾਂ 'ਚ ਜਾਣਗੇ ਅਤੇ ਉਮੀਦ ਕਰਦੇ ਹਾਂ ਕਿ ਲੋਕ ਆਪਣੀ ਗੱਲ ਇਹਨਾਂ ਨੂੰ ਬਹੁਤ ਹੀ ਪੋਜ਼ੀਟਿਵ ਵੇ ਨਾਲ, ਸਥਿਰਤਾ ਨਾਲ ਦੱਸਣਗੇ ਔਰ ਆਪਣੇ ਮਸਲੇ ਮੈਂਬਰ ਪਾਰਲੀਮੈਂਟ ਦੇ ਜੋ ਚੋਣ ਲੜ ਰਹੇ ਨੇ ਉਹਨਾਂ ਅੱਗੇ ਲਿਆਉਣਗੇ। ਔਰ ਉਹਨਾਂ ਦਾ ਵੀ ਫਰਜ਼ ਬਣਦਾ ਕਿ ਚੁਣੇ ਹੋਏ ਨੁਮਾਇੰਦਾ ਜਾਂ ਚੁਣ ਹੋਣ ਤੋਂ ਬਾਅਦ ਉਹਨਾਂ ਮਸਲਿਆਂ 'ਤੇ ਪੈਰਵਾਈ ਕਰਦੇ ਹੋਏ ਉਹ ਲੋਕ ਸਭਾ ਵਿੱਚ ਵੀ ਮਸਲਾ ਉਠਾਲਣ ਔਰ ਜੋ ਇਲਾਕੇ ਦਾ ਹੱਕ ਬਣਦਾ ਉਹ ਉੱਥੋਂ ਲਿਆ ਕੇ ਦੇਣ। ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦੇ ਹਾਂ ਅਤੇ ਇੱਕ ਮੁੜ ਨਵੇਂ ਮਹਿਮਾਨ ਨਾਲ ਜਲਦ ਤੁਹਾਡੇ ਨਾਲ ਪੇਸ਼ ਆਵਾਂਗੇ। ਤਦ ਤੱਕ ਲਈ ਧੰਨਵਾਦ।